ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਦੇਖੋ ਤੇ ਗਿਟਾਰ ਦੇ ਨਾ ਪੈਰਾਂ 'ਚ ਧਾਗਾ ਲਿਪਟਿਆ ਪਿਆ ਸੀਗਾ ਵਿਚਾਰੀ ਦੇ। ਹੁਣ ਬਾਹਰੋਂ ਚੱਕ ਕੇ ਲੈ ਕੇ ਆਏ ਆ, ਵੱਢਦੇ ਆ। ਤੇ ਲਮਕ ਰਹੀ ਸੀ, ਡੱਕਿਆਂ 'ਚ ਫਸਿਆ ਪਿਆ ਸੀਗਾ। ਉਹ ਤਾਂ ਦੇਖ ਲਈ, ਕੁੱਤੇ ਫੜਦੇ ਤੇ ਵਿਚਾਰੀ ਨੂੰ, ਵਿਚਾਰੀ ਨੇ ਰੌਲਾ ਪਾ ਰਿਹਾ ਸੀਗਾ। ਉਲਝਿਆ ਪਿਆ ਇੱਕ ਪੈਰ 'ਚ, ਇਕੱਠਾ ਹੋਇਆ ਪਿਆ, ਜਿਵੇਂ ਮੇਰੇ ਹੱਥ ਆ ਨਾ, ਐਵੇਂ ਇਕੱਠਾ ਹੋਇਆ ਪਿਆ ਸੀ, ਉੜਦਾ ਨਹੀਂ ਸੀ, ਉੜੀ ਨਹੀਂ ਜਾਂਦੀ ਵਿਚਾਰੀ ਤੋਂ। ਤੇ ਹੁਣ ਇਹ ਧਾਗਾ ਵੱਢਦੇ ਆ, ਹੈ ਨਾ, ਫੜ ਕੇ ਬਚਾ ਕੇ, ਕਿਤੇ ਪੈਰ ਵੀ ਨਾ ਵੱਢਿਆ ਜਾਵੇ ਵਿਚਾਰੀ ਦਾ, ਹੈ ਨਾ। ਬਲੇਡ ਨਾਲ ਫੜ ਕੇ ਉਲਝਿਆ ਪਿਆ। ਕਿਸੇ ਨਾਲ ਐਵੇਂ ਨਾ ਕੰਮ ਕਰਿਆ ਕਰੋ, ਜਦੋਂ ਰੇਹ ਵਾਲੇ ਥੈਲੇ ਖੋਲ੍ਹਦੇ ਹੋ ਨਾ, ਖੇਤ 'ਚ ਨਾ ਸਿੱਟਿਆ ਕਰੋ, ਇੱਕ ਇਕੱਠੇ ਕਰਕੇ ਫੂਕ ਦਿਆ ਕਰੋ। ਇਹ ਦੇਖੋ ਵਿਚਾਰੀ ਉਲਝਿਆ ਪਿਆ, ਕਿਵੇਂ ਬਿਪਤਾ ਫਿਰਦੀ ਆ ਕੱਟਦੀ, ਔਖਾ ਬੜਾ ਵਿਚਾਰੀ ਨੂੰ। ਤੇ ਉੱਥੇ ਡੱਕਿਆਂ 'ਚ ਫਸ ਗਈ ਸੀਗੀ, ਧਾਗਾ ਡੱਕਿਆਂ 'ਚ ਫਸ ਗਿਆ ਤੇ ਉੱਥੇ ਵਿਚਾਰੀ ਰੌਲਾ ਪਾ ਰਹੀ ਸੀ। ਹੁਣ ਇਹ ਲੈ ਕੇ ਆਏ ਨੇ ਬਾਹਰੋਂ ਇਹਨੂੰ ਲਿਆ ਕੇ। ਉਲਝਿਆ ਹੀ ਬਾਹਲਾ ਪਿਆ, ਪਤਾ ਹੀ ਨਹੀਂ ਲੱਗਦਾ, ਗੋਲ ਮੋਲ ਜਿਹਾ ਹੋਇਆ ਪਿਆ, ਹੈ ਨਾ, ਤੇ ਪਤਾ ਹੀ ਨਹੀਂ ਲੱਗਦਾ ਵਿਚਾਰੀ ਦਾ। ਹੁਣ ਕਿਵੇਂ ਕੱਢੀਏ ਇਹਨੂੰ, ਖੋਲੀਏ, ਇੱਕ ਡਰ ਲੱਗਦਾ ਵੀ ਢੰਗ ਨਾਲ ਵੱਢੀ ਜਾਵੇ, ਹੈ ਨਾ, ਤੇ ਬਲੇਡ ਨਾ ਲੱਗੇ। ਕੈਂਚੀ ਪੈਂਦੀ ਨਹੀਂ, ਐ ਜਿਵੇਂ ਰੱਸੀ ਸੂਤੀ ਪਈ ਹੁੰਦੀ ਆ ਨਾ, ਐਵੇਂ ਸੁੱਤਿਆ ਪਿਆ, ਲਿਪਟਿਆ ਪਿਆ। ਸਮਝ ਨਹੀਂ ਆ ਰਹੀ ਕੀ ਕਰੀਏ ਵਿਚਾਰੀ ਦੇ। ਤੇ ਸਵੇਰੀਓਂ ਤੇ ਬਾਹਰ ਗਏ ਸੀਗੇ ਤੂੜੀ ਪਾਉਣ, ਤੂੜੀ ਪਾਉਂਦੇ ਪਾਉਂਦੇ ਉੱਥੇ ਵਿਚਾਰੀ ਦੇਖ ਲਈ ਡੱਕਿਆਂ 'ਚ ਉਲਝੀ ਪਈ ਸੀਗੀ। ਤੇ ਇੱਕ ਡਰ ਲੱਗਦਾ ਨਾ ਕਿਤੇ ਵੱਢੇ ਨਾ ਜਾਵੇ ਵਿਚਾਰੀ ਦੇ ਪੈ- ਹੱਥ ਪੈਰ।
ਤੇ ਤੂੰ ਇਹਨੂੰ ਫੜ, ਲੱਤ ਫੜ ਲਾ ਤੂੰ।
ਦੂਰੋਂ ਫੜ ਹੱਥ।
ਇਹਦੇ ਲੱਤ ਤਾਂ ਨਾ ਵੱਢਦੀ, ਲੱਤ ਨਾ ਵੱਢਦੀ। ਹਾਂ, ਇਹ ਹੌਲੀ ਹੌਲੀ।
ਤੂੰ ਵੱਢ, ਮੈਂ ਦੂਰੋਂ ਫੜਦੀ ਹਾਂ।
ਡਰ ਨਾ, ਡਰ ਨੂੰ ਕੁਛ ਨਹੀਂ ਹੁੰਦਾ।
ਪੈਰ ਨਾ ਵੱਢਿਆ ਜਾਵੇ, ਨਰਮ ਹੈ। ਲੱਗਿਆ। ਉਹੀ ਕੰਮ ਕਰਤਾ ਇਹਨਾਂ ਨੇ ਤਾਂ, ਜਿਹੜੇ ਕੰਮ ਦਾ ਡਰ ਤੀ ਵਿਚਾਰੀ ਦੇ ਮਾਰਿਆ ਬਲੇਡ। ਹੁਣ ਫਿਰ ਮੈਂ ਖੋਲੀ ਆ ਧਰ ਕੇ ਫੋਨ, ਮੈਂ ਕਿਹਾ ਮੈਂ ਕੱਢਦੀ ਆ, ਤੇ ਦੋਹੇ ਜਾਣਿਆਂ ਨੇ ਫੜ ਕੇ ਵਿਚਾਰੀ ਦੇ ਧਾਗੇ ਫੜ ਕੇ ਕੱਢੀ ਆ। ਇਹ ਦੇਖੋ, ਤੇ ਬਲੇਡ ਲੱਗਿਆ ਵਿਚਾਰੀ ਦੇ, ਖੂਨ ਹੀ ਖੂਨ ਹੋ ਗਿਆ ਤੇ ਧਾਗੇ ਖੂਨ ਨਾਲ ਭਰ ਗਏ, ਹੱਥ ਮੇਰਾ ਖੂਨ ਨਾਲ ਭਰ ਗਿਆ, ਮੈਂ ਦਿਖਾਉਂਦੀ ਨਹੀਂ। ਪੋਚਾ ਲਾਉਂਦੀ ਲਾਉਂਦੀ ਹੋਰ ਕਿਤੇ ਚਲੀ ਗਈ ਸੀ, ਹਾਕ ਮਾਰ ਲਈ। ਕਹਿੰਦੇ ਛੇਤੀ ਆ ਪਲੇਟ ਲੈ ਕੇ ਵਿਚਾਰੀ ਦਾ, ਉਹ ਵੀ ਕੰਮ ਜ਼ਰੂਰੀ ਸੀ, ਹਨਾ। ਚਲੋ ਹੁਣ ਉੜ ਗਈ ਵਿਚਾਰੀ। ਲਓ ਜੀ, ਇੱਧਰ ਤਾਂ ਲਗਾਤਾ ਸੀਗਾ ਪੋਚਾ ਪਹਿਲਾਂ, ਸੁੱਕ ਗਿਆ ਤਾਂ ਨਿਬੜ ਗਿਆ। ਗੱਦੀਆਂ ਗੁੱਦੀਆਂ ਫੇਰ ਰੱਖੂੰਗੀ, ਕੰਮ ਨਿਬੇੜਤਾ। ਇੱਧਰਲਾ ਕਮਰਾ ਵੀ ਲਾਤਾ, ਸਾਰੇ ਨਿਬੜ ਗਏ ਇੱਧਰ, ਉੱਥੋਂ ਵੀ ਸਾਫ਼ ਕਰਤਾ ਸਾਰਾ। ਮਸ਼ੀਨ ਉੱਧਰ ਲਗਾਤੀ ਤੇ ਹੁਣ ਇੱਥੇ ਪੋਚਾ ਫੇਰ ਦਨੇ ਆ, ਹਨਾ, ਸੁੱਕ ਜੂਗਾ ਸਾਰਾ। ਤੇ ਇੱਥੇ ਇਹ ਲਓ ਜੀ ਪੋਚਾ ਫੇਰ ਦੀਏ ਹਨਾ, ਨਾਲੇ ਫੇਰ ਦੀਏ ਲੌਬੀ 'ਚ। ਫੇਰ ਤਾਂ ਮੈਂ ਲੌਬੀ 'ਚ ਵੀ ਫੇਰ ਦੇਣੀ ਆ, ਵੈਸੇ ਫੇਰਿਆ ਵਾ, ਮਸ਼ੀਨ ਲਗਾਤੀ ਏ ਅੱਜ ਮੈਂ। ਹੁਣ ਦੋ ਤਿੰਨ ਕੱਪੜੇ ਅੱਜ ਧੋਂਦੀ ਨਹੀਂ, ਧੋ ਤੇ ਆਹ ਸੁੱਕਣੇ ਪਾਉਣੇ ਨੇ, ਭੁੱਲ ਗਈ ਮੈਂ। ਇਹ ਚੱਕਦਾ ਧੋ ਕੇ ਕੰਮ ਨਿਬੜ ਗਿਆ ਆਪਣਾ। ਉੱਧਰ ਪਾ ਦੂੰ ਅੱਜ ਸੁੱਕਣੇ, ਉੱਧਰ ਛਿੜਦੀ ਹਾਂ। ਰੱਸੀ ਬੰਨ ਰਹੀ ਆ ਪੱਕੀ ਉਹ। ਹੁਣ ਮੀਂਹ ਤਾਂ ਰੋਜ਼ ਹੀ ਆ ਜਾਂਦਾ। ਇਹ ਕਮਰੇ 'ਚ ਮੰਨ ਲਈ ਸੋਫੇ ਵਾਲੇ ਤੇ, ਇੱਥੇ ਕਿਹੜਾ ਕੋਈ ਬਹਿੰਦਾ ਗਰਮੀ 'ਚ। ਇੱਥੇ ਪਾ ਦੇਣੀ ਆ ਟੰਗ ਤੇ ਚੱਕਦੀ ਹਾਂ ਤੇ ਆਹ ਪਾ ਦੂੰਗੀ ਸੁੱਕਣੇ। ਤੇ ਜਾਲ ਵਸਾ ਲਿਆ ਮੈਂ ਇਹ ਹਨਾ। ਚਲੋ ਇੱਧਰ ਵਸਾਈਆਂ ਜਾਂਦੀਆਂ ਨੇ, ਓਲੇ 'ਚ ਪਾਏ ਜਾਂਦੀਆਂ ਨੇ। ਹੁਣ ਚੱਕਾ ਉੱਧਰ ਇਹ ਕਰਾਂ ਫਿਰ। ਹੁਣ ਪੋਚਾ ਲਾ ਦਾਂ ਇੱਥੇ ਹਨਾ ਲੌਬੀ 'ਚ। ਤੇ ਲੌਬੀ 'ਚ ਤਾਂ ਦੋ ਵਾਰੀ ਤਿੰਨ ਵਾਰੀ ਲਾਤਾ, ਜਦੋਂ ਉੱਧਰ ਲਾਏ ਆਉਣੀ ਆ ਫਿਰ ਲੌਬੀ 'ਚ ਲੱਗ ਜਾਂਦਾ, ਕੰਮ ਨਿਬੜ ਜਾਂਦਾ ਸਾਰਾ। ਵੈਸੇ ਲਾਤਾ ਮੈਂ ਹੁਣ ਟੈਂਪਰੇਰੀ ਜਿਹਾ ਲਾਤਾ, ਹੁਣ ਫੇਰ ਇੱਕ ਵਾਰੀ ਸੁੱਕ ਜੂਗਾ। ਚਲੋ ਸੁੱਕੀ ਜਾਊਗਾ। ਹੁਣ ਪੈ ਜਾਣੀ ਇੱਥੇ ਹਵਾ ਲਾ ਕੇ, ਪੱਖਾ ਲਾ ਕੇ।
ਲੋ ਜੀ, ਧੁੱਪ ਬਹੁਤ ਵਧੀਆ ਨਿਕਲੀ ਸੀਗੀ, ਵੀਡੀਓ ਬਣਾਈ ਨਹੀਂ ਮੈਂ, ਸੁੱਕ ਗਿਆ ਸਾਰਾ ਵਿਹੜਾ। ਇੰਨੀ ਧੁੱਪ, ਇੰਨੀ ਦੋ ਘੰਟੇ ਇੰਨੀ ਧੁੱਪ ਨਿਕਲੀ। ਇਹ ਦੇਖੋ, ਪਾਣੀ ਵੀ ਸੋਖ ਲਿਆ ਸਾਰਾ ਤੇ ਹੁਣ ਬੱਦਲਵਾਈ ਫੇਰ ਹੋ ਗਈ। ਇਹ ਦੇਖੋ, ਦਾ ਬੰਨੀ ਵੀ ਆ ਨਾ, ਇਹਦੇ ਕਰਕੇ ਪਤਾ ਨਹੀਂ ਲੱਗਦਾ। ਕਣੀਆਂ ਵੀ ਲੱਗ ਗਈਆਂ ਮੈਨੂੰ ਲੱਗਦਾ। ਇੱਕ ਇੱਕ ਕੱਪੜੇ ਚੱਕੇ ਨੇ ਹੁਣ, ਪਹਿਲਾਂ ਪਾਤੇ ਸੀਗੇ ਸੁੱਕਣੇ, ਹੁਣ ਚੱਕੇ ਨੇ, ਹੁਣ ਕੋਈ ਕੋਈ ਕਣੀ ਗਿਰਦੀ ਹੈ।